ਲਓ ਵੀ ਮਿੱਤਰੋ, ਆਹ ਕਰੋ ਚੈੱਕ ਬਸ਼ੇਰੀ, ਪੰਦਰਾਂ ਮਹੀਨਿਆਂ ਦੀ, ਰਾਜੇ ਘੋੜੇ ਦੀ ਹੈ, ਨਾਗ ਦੀ ਪੋਤੀ ਆ। ਗਗਨੇ ਰੋਕੀ ਓਏ। ਉਨਾਹਠ ਇੰਚ ਹਾਈਟ ਆ ਜੀ। ਕੰਨ ਗਰਦਨ ਦੇਖੋ, ਪੂਰੀ ਪਰਫੈਕਟ ਆ। ਕੁੰਡੀ ਵਾਲਾ ਕੰਨ ਆ, ਸਿੰਗਲ ਭੌਰੀ ਆ ਮੱਥੇ, ਦੇਖ ਸਕਦੇ ਆ ਜੀ। ਕੰਨ ਕੁੰਨ ਬਹੁਤ ਚੰਗਾ ਕੁੰਡੀ ਵਾਲਾ ਲੱਗਿਆ। ਪੰਦਰਾਂ ਮਹੀਨਿਆਂ ਦੀ ਹੋਈ ਆ। ਪੈਰ ਪੂਰ ਜਿਵੇਂ ਮੱਝੂ ਖਾਨਦਾਨ ਦਾ ਆਪਾਂ ਨੂੰ ਮਜ਼ਬੂਤੀ ਦਾ ਪਤਾ ਹੀ ਹੈ, ਪੂਰੀ ਮਜ਼ਬੂਤ ਬੱਚੀ ਬਣਨ ਵਾਲੀ ਹੈ। ਨੀਲਾ ਰੰਗ ਆ, ਨਾਗ ਦੀ ਪੋਤੀ ਹੈ, ਰਾਜੇ ਘੋੜੇ ਦੀ ਹੈ ਜੀ। ਦੇਖ ਸਕਦੇ ਹੋ ਤੁਸੀਂ। ਲੈ ਵੀ ਗਗਨੇ, ਤੋਰ ਮਾੜੀ ਮੂਹਰ ਨੂੰ। ਆਹ ਬਸ਼ੇਰਾ ਦੇਖੋ, ਦੋ ਸਾਲ ਦਾ ਜੀ, ਅਲੀਜਾ ਘੋੜੇ ਦਾ, ਮੱਥੇ ਫੁੱਲ, ਤਿੰਨ ਪੈਰ ਚਿੱਟੇ। ਕੰਨ ਦੇਖੋ, ਕੰਨ ਦੇ ਕੁੰਡੀ ਕਾਂਡੀ ਦਿਲ ਬਣਾ ਜਾਂਦਾ। ਬੰਤਰਾ ਬੁੰਤਰਾ ਪੂਰਾ ਚੰਗਾ, ਪੁੱਠਾ ਪਾਠਾ ਸੋਹਣਾ। ਸਵਾਰੀ ਵਾਸਤੇ ਜਾਂ ਕਿਸੇ ਨੇ ਆਸਟ੍ਰੇਲੀਅਨ ਬਣਾਉਣ ਵਾਸਤੇ ਖਰੀਦਣਾ ਹੋਵੇ। ਤੋਰੋ ਵੀ ਮਾੜਾ ਮੂਹਰ ਨੂੰ। ਲਓ ਜੀ, ਕਰੋ ਚੈੱਕ, ਰੰਗ ਰੁੰਗ ਪੂਰਾ ਪੱਕਾ। ਹਾਂਜੀ ਹਾਂਜੀ, ਲੰਮਾ ਗੰਗਾ ਪਾਰਟੀ। ਅਨਮੋਲ ਰਤਨ ਦੀ ਆ, ਚੇਤਕ ਦੀ ਪੋਤੀ ਆ। ਇੱਕ ਵੀ ਦਾਗ ਨਹੀਂ, ਪੂਰੀ ਸਪੌਟਲੈਸ। ਤੋਰੀ ਮਾੜਾ ਬੱਚਾ, ਤੋਰ ਕੇ ਵੀ ਦਿਖਾ। ਪਰਾਂ ਨੂੰ ਤੋਰ, ਪਰਾਂ ਨੂੰ। ਬਾਈ ਆ ਦੇ, ਆ ਦੇ, ਵੀਡੀਓ ਬਣਾ ਦੇ। ਖਾਲੀ। ਲਓ ਵੀ ਮਿੱਤਰੋ, ਆ ਬਸ਼ੀਰਾ ਕਰੋ ਚੈੱਕ, ਸਾਢੇ ਚਾਰ ਮਹੀਨੇ ਉਮਰ ਹੈ ਜੀ। ਦਿਲਸਾਨ ਘੋੜੇ ਦਾ ਪੋਤਾ ਤੇ ਰਾਜਵੰਸ਼ ਦਾ ਬੱਚਾ। ਲੱਖੋਂ ਥੱਲੇ ਬਣ ਜਾਣੇ ਨੇ ਜੀ। ਗਰਦਨ ਪੁੱਠਾ ਪਾਠਾ ਪੂਰਾ ਚੈੱਕ ਕਰ ਸਕਦੇ ਆ। ਪੈਰ ਪੂਰ ਦੀ ਮਜ਼ਬੂਤੀ, ਗਰਦਨ ਬਲੇਜ ਬਲੂਜ ਬਹੁਤ ਸੋਹਣਾ, ਕੰਨ ਕੁੰਨ ਪਰਫੈਕਟ ਆ, ਕੋਈ ਝੁੰਗਾ ਨਹੀਂ, ਕੋਈ ਓਵਰਲੈਪ ਨਹੀਂ, ਮੱਥੇ ਸਿੰਗਲ ਭੌਰੀ ਆ। ਕੀ ਹਾਲ ਹੈ? ਠੀਕ ਹੈ।